ਉੱਤੋਂ ਰੱਬ ਵਰ ਵਰ ਕੇ ਥੱਲੇ ਹੜ੍ਹ ਆਈ ਜਾਂਦਾ, ਟੈਂਕੀ 'ਚ ਸਾਡੇ ਪਾਣੀ ਹੈ ਨਹੀਂ।
ਸਾਡੀ ਗਲੀ 'ਚ ਸੋਕਾ ਆ ਗਿਆ।
ਸਾਡੇ ਪਾਣੀ ਦੀ ਇੱਕ ਬੂੰਦ ਨਹੀਂ, ਪੀਣ ਤੱਕ ਪਾਣੀ ਨਹੀਂ ਹੈਗਾ।
ਕੈਮਰੇ ਤੇ ਲਾਈਟਾਂ ਤੇ ਲਾ ਦੋ।
ਵਾਹ ਵਾਹ, ਮੀਂਹ ਨੇ ਤਾਂ ਅੱਜ ਤੋਬਾ ਤੋਬਾ ਕਰਾਈ ਵੀ ਹੈ ਗਾਇਸ।
ਆਏ ਤਾਂ ਮੰਮੀ ਹੈਗੀ ਹੁਣ ਨਾਲ ਉਹਨਾਂ ਨਾਲ।
ਦੇਖੋ ਇੱਧਰ ਮੀਂਹ ਪੈਂਦਾ ਹੈ।
ਆਏ ਤਾਂ ਮੈਂ ਕਿਹਾ ਹੁਣ ਉਹਨਾਂ ਨਾਲ ਮੰਮੀ ਹੈਗੀ ਆ, ਅੱਗੇ ਇਕੱਲੇ ਸੀਗੇ।
ਨਾ ਉਦਾਂ ਵੀ ਚਲੋ ਨਾਲ ਹੈਗੀ ਆ।
ਉਹ ਜਿਹੜੀ ਗੱਲ ਹੈ, ਡਰਾਈਵਰ ਨੇ ਧਿਆਨ ਰੱਖਣਾ ਨਾ। ਇੱਥੇ ਨਹੀਂ ਯਾਰ, ਇੱਥੇ ਠੀਕ ਆ। ਚਾਰਜਰ ਹੀ ਲਾਤਾ।
ਨਿਕਲ ਗਿਆ।
ਹਾਏ, ਮੀਂਹ ਤਾਂ ਦੀਂਹਦਾ ਹੀ ਨਹੀਂ ਓਏ। ਦੇਖੀ ਕਿੰਨਾ ਮੀਂਹ ਆ ਨਾ।
ਵੀ ਇੱਧਰ ਨੂੰ ਜ਼ਿਆਦੇ ਆ ਨਾ।
ਵਾਹਿਗੁਰੂ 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 ਵਾਹਿਗੁਰੂ।
ਹੁਣ ਕਾ ਗੱਡੀ ਆਰਾਮ ਨਾਲ ਚਲਾ, ਮੈਂ ਉਹਦੇ ਵਾਈਪਰ ਵੀ ਘੱਟ ਕੰਮ ਕਰਦੇ ਆ।
ਫੋਨ ਲਾਈ ਉਹਨੂੰ।
ਉਹਨੂੰ ਫੋਨ।
ਬਹੁਤ ਜ਼ਿਆਦਾ ਮੀਂਹ ਆ, ਕੁਛ ਦੀਂਹਦਾ ਹੀ ਨਹੀਂ ਹੈਗਾ। ਵਾਈਪਰ ਤੇਜ਼ ਕਰ ਲਓ ਮਾੜੇ ਜਿਹੇ ਤੁਸੀਂ।
ਉਹਨਾਂ ਕਹਿਣਾ ਹੌਲੀ ਚੱਲੋ। ਹਾਂ।
ਹਾਂ ਕਿ ਹੌਲੀ ਆਰਾਮ ਆਦੇ ਆਦੇ ਹੈਗੀ, ਆਰਾਮ ਨਾਲ ਹੀ ਜਾ ਰਹੇ ਆ। ਆਹ ਦਿਖਦੀ ਆ ਗੱਡੀ ਆ, ਉਹਦੇ ਇੰਡੀਕੇਟਰ ਲਾ ਦੋ ਮਾੜੇ ਜਿਹੇ। ਉਹਨਾਂ ਨੇ ਤਾਂ, ਵੀਰੇ ਉਹਨਾਂ ਨੇ ਤਾਂ ਆਪਣੇ ਤੋਂ ਪਹਿਲਾਂ ਪਹੁੰਚ ਜਾਣਾ, ਉਹ ਤਾਂ ਹੰਬੜਾ ਪਹੁੰਚ ਗਏ ਸੀਗੇ। ਆ ਲਓ।
ਲੱਗਦਾ ਮਨਿੰਦਰ ਦਾ ਫੋਨ ਬੰਦ ਆ, ਉਹਦਾ 1% ਸੀਗਾ, ਉਹਨੇ ਫੋਨ ਹੀ ਨੀ ਚਾਰਜ ਲਾਇਆ ਵਾ। ਉਹਨਾਂ ਨੂੰ ਕਹਿ ਦੇ ਤੋ ਮਾਮੇ ਉਹਨਾਂ ਨੂੰ ਫੋਨ ਕਰੇ, ਗੋਰੇ ਉਹਨਾਂ ਨੂੰ ਕਹਿ ਦੇ ਤੂੰ ਕਿ ਅਸੀਂ ਪਹੁੰਚ ਗਏ ਆ ਤੇ ਤੂੰ ਕਿ ਆਪਾਂ ਨੇ ਮਿੰਟ 'ਚ ਪਹੁੰਚ ਜਾਣਾ ਵਾ।
ਲੀਡ ਤਾਂ ਆ ਦੇ ਆਪਣੇ ਕੋਲ।
ਗੋਰੇ ਉਹਨਾਂ ਨੇ ਆਉਣਾ ਉੱਥੇ ਮਿੰਟਾਂ ਵਿੱਚ।
ਮੰਮੀ ਉਹ ਪਹੁੰਚ ਗਏ ਹੰਬੜਾ।
ਮੰਮੀ ਉਹ ਤਾਂ ਪਹੁੰਚ ਗਏ ਸੀ ਉਦੋਂ, ਹੰਬੜਾ ਸੀ।
ਉਹਨਾਂ ਦਾ ਆਪਣੇ ਤੋਂ ਪਹਿਲਾਂ ਪਹੁੰਚ ਜਾਣਾ।
ਉਹ ਤਾਂ ਪਹੁੰਚ ਗਿਆ ਸੀਗਾ। ਮੈਂ ਲਾਮੇ ਵਾਲੀ ਤੇ ਘੱਟ ਦੀ
ਉਹ ਤਾਂ ਗੋਲੀ ਹੈ ਗੋਲੀ।
ਉਹ ਤਾਂ ਭੱਠੇ ਧੂਏ ਪਹੁੰਚ ਗਏ ਸੀ ਉਦੋਂ।
ਚੱਲ ਰਹਿਣ ਦੇ, ਉਹਦੇ ਨਾਲ ਹੀ ਆ ਤੂੰ। ਹਾਂ, ਹੁਣ ਤਾਂ ਨਾਲ ਹੀ ਆਪਾਂ ਨਾਲ ਹੀ ਆ ਬਸ। ਚੁੰਨੀ ਸਾਰੀ ਗਿੱਲੀ ਹੋ ਗਈ। ਲਾ ਲਾ, ਮੈਂ ਵੀ ਲਾਈ ਹੋਈ ਹੈ ਚੁੰਨੀ। ਤੂੰ ਵੀ ਲਾ ਦੇ ਚੁੰਨੀ, ਮੈਂ ਤਾਂ ਲਾ ਦੇ ਚੁੰਨੀ, ਮੈਂ ਤਾਂ ਲਾ
ਲਾ ਦੇ ਚੁੰਨੀ। ਰੀ, ਤੇਰੀ ਚੁੰਨੀ ਚ ਰੰਗ ਨਿਕਲਦਾ ਪੁੱਤ, ਸੂਟ ਨੂੰ ਨਾ ਲੱਗ ਜੇ, ਲਾਈ ਦੇ।
ਮੈਂ ਕਹਿੰਦਾ
ਹਾਏ, ਆ ਦੇ ਲੱਗ ਗਿਆ ਰੰਗ ਚੁੰਨੀ ਦਾ ਸੂਟ ਨੂੰ।
ਓਏ ਹੋਏ, ਛਿੱਟਾ ਪਾ ਗਿਆ ਕਰਨ ਤੇ ਸਾਰੀਆਂ। ਸ਼ੀਸ਼ੇ ਚੜਾ ਲਓ ਤੁਸੀਂ ਸਾਰਾ, ਕਰਨ ਮੈਨੂੰ ਲੱਗਦਾ ਲਿਬੜ ਗਿਆ।
ਇਹਨੇ ਸ਼ੀਸ਼ਾ ਕਾਹਤੋਂ ਲਾਇਆ ਵਾ?
ਪਤਾ ਨਹੀਂ, ਉਹ ਤੇ ਸ਼ੀਸ਼ੇ ਦੇ ਉਹ ਗੱਡੀ ਲੱਗਿਆ ਕਰੇਟਾ ਵਾਲਾ ਸਾਰੇ।
ਮਾਸੀ ਨੇ ਖੋਲਿਆ ਹੋਇਆ ਵਾ।
ਤਾਂ ਦੋਸਤੋ, ਮੀਂਹ ਚੋਂ ਢਹਿੰਦੇ ਢਹਾਉਂਦੇ ਆਪਾਂ ਘਰੇ ਆ ਗਏ ਆ। ਘਰੇ ਆ ਕੇ ਗਾਇਸ
ਸਹੀ ਗੱਲ ਆ, ਮੀਂਹ ਬਹੁਤ ਜ਼ਿਆਦਾ, ਅੱਜ ਤਾਂ ਸਾਰਾ ਦਿਨ ਹੀ ਪਈ ਜਾਂਦਾ।
ਗੈਸ ਅੱਜ ਮੀਂਹ ਜਾਣਾ ਪਿਆ।
ਮੈਂ ਸਾਡਾ ਸਾਰਾ ਟੱਬਰ ਬਿਮਾਰ ਹੋ ਗਿਆ, ਪਾਪਾ ਬਿਮਾਰ ਹੋ ਗਏ, ਨਾਨੀ ਬਿਮਾਰ ਹੋ ਗਏ, ਰੀਤਾ ਬਿਮਾਰ ਹੋ ਗਈ।
ਓਏ ਏ ਏ ਇੱਧਰ ਜਾ ਚੋਰ ਬਾਂਦਰ, ਉਹ ਮੈਨੂੰ ਗੁੱਸਾ ਚੜ ਗਿਆ।
ਫੈਰ ਹੋ ਗਿਆ ਫੈਰ। ਕਲਿੱਪ ਕਲਿੱਪ
ਕਲਿੱਪ ਪਾਉਣੀ ਆ ਇਹ।
ਇਹ ਕਲਿੱਪ ਤਾਂ ਇੱਡੇ ਪਊਗੀ।
ਕਿੱਦਾਂ ਏਦਾਂ?
ਨਾ ਨਾ, ਇੱਕ ਵਾਰੀ ਫੇਰ।
ਨਹੀਂ, ਹੈਲੋ, ਉੱਥੇ ਪਤਾ ਨਹੀਂ ਬੀਬੀਆਂ ਕਿਹੜੀ ਬੋਲੀ ਪਾਉਂਦੀਆਂ ਸੀ। ਮੰਮੀ ਕੀ ਕਹਿੰਦੇ ਸੀ ਉਹ ਆਰੀ ਵਾਲੀ?
ਤੂੰ ਵੀ
ਹੈ ਮੰਮੀ ਆਰੀ ਐ ਕਰਦੀਆਂ ਸੀ ਜਦੋਂ ਬੀਬੀਆਂ।
ਕਿਹੜੀ? ਨੰਨੇ
ਉਹ ਕਰਦੀ ਸੀ ਭੂਆ।
ਕਹਾਂ ਪਾਇਆ?
ਆਹੋ,
ਓਏ ਦੂਜੀਆਂ ਗਿੱਲੀਆਂ। I don't like.
Amarjit ਦੀ ਭੈਣ ਹੋਰ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦਾ।
ਉਹ ਕਿੱਥੇ ਰੱਖਿਆ ਆਪਣਾ ਉਹ ਕਵਰ Cover cover cover.
Amarjit ਭੈਣ ਦੀ ਛੇੜਾਂਗੇ, ਬਾਗਾਂ ਵਿੱਚ ਘੋੜਾ ਫੇਰਾਂਗੇ।
ਨਹੀਂ ਨਹੀਂ ਮੰਮੀ, ਤੂੰਬੀ ਵਾਲੀ।
ਅੱਛਾ, ਹੋਰ ਤੂੰਬੀ ਵਾਲੀ ਉਹ ਪਤਾ ਨਹੀਂ ਕਿਵੇਂ ਪਾਉਂਦੀ ਸੀ।
ਹਾਂ ਆਏ ਭਰਾਵਾ, ਉਹ ਤਾਂ ਐ ਤੂੰਬੀ ਨਹੀਂ ਕਰੀ ਜਾਣਾ।
ਉਹ ਕਿਵੇਂ ਪਾਈ ਸੀਗੀ ਮੇਰੀ ਜੁੱਤੀ ਦਾ ਪਾਸਾ ਤੇ
ਮੈਂ ਕਿਹਾ ਨਾਨੂੰ ਤਾਂ ਐ ਹੀ ਕਰਨਾ ਹੁੰਦਾ ਯੋ ਯੋ।
ਭੋਲੀ ਭੂਆ ਦੀ
ਉਹਦੇ ਕੋਲ ਬਾਹਰ
ਯਾ ਯਾ
ਅਰੇ ਜੋ ਬੜੇ
ਰੱਜੇ ਨੂੰ ਕਹੇ।
ਹਾਂ
ਗਾਇਸ, ਆਪਣੇ ਪੇਕੇ ਆਏ ਆ, ਮੈਨੂੰ ਬੁਲਾਉਂਦੇ ਹੀ ਨਹੀਂ ਗੇ।
ਹੈਲੋ, ਰੱਜੇ ਨੇ ਬਣਾਈਆਂ ਸਾਰੀਆਂ ਵੀਡੀਓ।
ਗਾਇਸ, ਇਹ ਨਹੀਂ ਮੈਨੂੰ ਬੁਲਾਉਂਦਾ ਗਾਇਸ, ਇਹ ਨਾਨਕੇ ਆ ਕੇ ਚਾਂਬਲ ਜਾਂਦਾ, ਮੈਨੂੰ ਬੁਲਾਉਂਦਾ ਨਹੀਂ।
ਮੇਰੀ ਬਾਂਹ ਦੁਖਦੀ ਵੀ, ਤੂੰ ਮੈਨੂੰ ਪੁੱਛ ਇੱਕ ਵਾਰੀ। ਤੇਰੀ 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 ਵੀ ਦੁਖਣ ਲਾਉਂਗਾ, ਤੇਰੀ ਵੀ ਦੁਖਣ ਲਾਉਂਗਾ, ਤੇਰੀ ਵੀ ਦੁਖਣ ਲਾਉਂਗਾ।
ਬਾਂਹ ਇਹਦੀ ਕਾਹਤੋਂ ਦੁਖਦੀ ਐ? ਹਾਏ ਬੇ ਕੁੱਤਿਆ ਨਾ।
ਨਾ
ਹਾਂ, ਕੱਲ ਨਾ ਆਈ ਕਹੀ ਜਾਂਦੇ ਵੱਜਿਆ ਹੋਊ ਕੁਛ।
ਮੇਰੇ ਨਹੀਂ ਵੱਜਿਆ।
ਕਾਰ ਕੋ ਤੇ ਪਤਾ ਨਹੀਂ
ਲੈ ਮੇਰੀ ਆਪ ਦੀ ਬਾਂਹ ਦੁਖੀ ਤੇ ਕਹਿੰਦੇ ਪੈਰ ਘੁੱਟੀ।
ਕਰਨਾ ਤਾਂ ਘਟਾ ਲੈਣਾ ਸੋਹਣਾ, ਉਹ ਚਲਾ ਗਿਆ।
ਤੇ ਚਲੋ ਦੋਸਤੋ, ਤੁਹਾਨੂੰ ਆਪਾਂ ਸਵੇਰੇ ਮਿਲਦੇ ਹਾਂ ਘਰੇ ਚੱਲ ਕੇ ਦੋਸਤੋ।
ਉਹਨੇ ਤਾਂ ਮੇਰੇ ਮੇਰੇ ਕੁੱਟੀਆਂ ਮੈਂ ਕਿਹਾ ਸੀ
ਉਧਰਲੇ ਬੰਦੇ
ਉਧਰਲੇ ਬੰਦੇ ਬਿਜ਼ੀ ਨੇ ਗਾਇਸ, ਬਾਅਦ ਚੋਂ ਮਿਲਦੇ ਹਾਂ, ਹਾਲੇ ਤਾਂ ਮੈਂ ਥੱਕਿਆ ਹੋਇਆ ਹਾਂ।
ਇਹ ਰੱਜੇ ਦੇ ਬਾਹਰ ਬਣਾਏ।
ਹਨੇਰਾ ਵਾ।
ਸੋ ਗਾਇਸ, ਸਵੇਰ ਹੋ ਗਈ ਆ ਤੇ ਸਵੇਰੇ ਗਾਇਸ ਆਪਾਂ ਘਰੇ ਆ ਚੁੱਕੇ ਆ। ਹਾਂਜੀ
ਇੰਨਾ ਕੁਛ ਕਰ ਲਿਆ, ਹਜੇ ਇਹਦੇ ਹੁਣ ਘਰੇ ਪਹੁੰਚੇ ਆ ਸ਼ਾਮ ਦੇ ਪਤਾ ਕਿੰਨੇ 5 ਵੱਜ ਗਏ ਆ।
ਗਾਇਸ, ਚੇਤਾ ਨਹੀਂ ਹੈ ਕਿਉਂਕਿ ਸਵੇਰ ਦੇ ਖੱਜਲ ਖਰਾਬ ਹੋ ਰਹੇ ਆ ਗਾਇਸ।
ਮੀਂਹ ਪਈ ਜਾਂਦਾ ਸਵੇਰ ਦਾ।
ਸਾਡੇ ਮੀਂਹ ਨਹੀਂ ਅੜਦਾ ਗਾਇਸ। ਹੇ ਸੱਚੇ ਪਰਮਾਤਮਾ, ਡੱਡੂ ਪੁੱਠਾ ਟੰਗ ਕੇ ਪਤਾ ਨਹੀਂ ਕਿੰਨੇ ਡੱਡੂਆਂ ਦੀ ਬਲੀ ਦੇਤੀ ਹੋਣੀ ਪਿੰਡ ਵਾਲਿਆਂ ਨੇ ਤਾਂ।
ਕਿਉਂ ਹੋ ਕਿਉਂ?
ਲੈ ਕਰਨ ਕਹਿੰਦਾ ਨਹੀਂ ਹੁੰਦਾ ਵੀ ਮੀਂਹ ਨਹੀਂ ਰੁਕਦਾ, ਡੱਡੂ ਮਾਰ ਕੇ ਪੁੱਠਾ ਟੰਗ ਦੋ।
ਅੱਛਾ, ਮੈਨੂੰ ਤਾਂ ਅੱਜ ਪਤਾ ਲੱਗਿਆ।
ਹਾਂ ਲੈ ਚੰਨ ਕਹਿੰਦਾ ਹੁੰਦਾ
ਮੰਮੀ, ਮੇਰਾ ਕੰਮ ਕਰ ਦੋ।
ਤੈਨੂੰ ਟੰਗ ਦੀ।
ਕਰ ਦੇ ਲੈ, ਫੜ ਲੈ।
ਬਾਬੇ ਦੀ ਗੱਲ ਨਹੀਂ ਮੋੜੀ ਜਾ ਸਕਦੀ।
ਕੀ ਹੋ ਗਿਆ?
ਇਹ ਕਹਿੰਦੀ ਮੇਰਾ ਕੰਮ ਕਰ ਦੋ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ।
ਤੁਸੀਂ ਕੀ ਚੱਕੀ ਫਿਰਦੇ ਹੋ? ਲੈ ਨੰਨੇ ਮੁੜਿਆ ਰਹਿਣ ਦੇ ਕਰਨ ਨੂੰ।
ਅੱਛਾ
ਲਾਈਟ ਫੇਰ ਚਲੀ ਗਈ।
ਗਾਇਸ, ਬਾਬਾ ਜੀ ਕਹਿੰਦੇ ਸੱਟ ਪਰ ਬਾਬਾ ਕਹਿੰਦੇ
ਭਰਾਵਾ ਚੱਲ ਦਵਾਈ ਲੈ ਆ ਜਾ ਕੇ।
ਉਹ ਕਹਿੰਦੇ ਟਾਈਮ ਲੰਘ ਗਿਆ, ਇਹਨਾਂ ਨੂੰ ਤਾਂ ਮਾਰ ਕੇ ਪੁੱਠੀ ਟੰਗਣੀ ਸੀ।
ਕਿੰਨੇ ਵਜੇ ਆਂਦਾ ਮੋਦੀ?
ਵੀ 1 ਮਿੰਟ ਦਾ ਹੀ ਟਾਈਮ।
ਨਹੀਂ ਨਾ ਯਾਰ, ਆ ਕੰਮ ਨਹੀਂ ਯਾਰ, ਯਾਰ ਨੇ ਆ ਕੰਮ ਨਹੀਂ।
ਆਪੀ ਪੁੱਠੀ ਹੋ ਜਾ।
ਕਿਉਂ?
ਬਹੁਤ ਗੱਲ ਕਿੰਨੇ ਵਜੇ ਆਂਦਾ?
ਗਾਇਸ
ਗਾਇਸ, ਮੈਂ ਬਿਮਾਰ ਹੋ ਗਿਆ, ਮੀਂਹ 'ਚ ਭਿੱਜ ਗਿਆ ਗਾਇਸ।
ਨਜ਼ਰਾਂ ਲੱਗ ਗਈਆਂ।
ਕੜਾ ਲਾ ਲੈਂਦੇ ਆ, ਫੇਰ ਮਾਰੂੰਗਾ ਤੈਨੂੰ।
ਨੰਨੇ ਆ।
ਜਲਦੀ ਜਲਦੀ ਸਾਰੇ ਦੁਆਵਾਂ ਕਰੋ ਕਿ ਮੈਂ ਠੀਕ ਹੋ ਜਾ।
ਤਾਂ ਚਲੋ ਗਾਇਸ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਤਾਂ ਵੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਗਾਇਸ। 5-6 ਦਿਨਾਂ ਦਾ ਇਕੱਠਾ ਹੀ ਵਲੋਗ ਬਣ ਗਿਆ ਅੱਜ ਦਾ। ਗਾਇਸ, ਮੀਂਹ ਨਹੀਂ ਰੁਕਦਾ ਪਿਆ, ਦੇਖੋ ਹਲਕੀ ਹਲਕੀ ਟਿਪ ਟਿਪ ਬਰਸਾ ਪਾਣੀ ਹੋਈ ਹੋਈ ਜਾਂਦਾ ਵਾ। ਤਾਂ ਮਿਲਦੇ ਆ ਜੀ, love you to all. Like comment share ਕਰ ਦਿਓ, ਠੀਕ ਹੈ ਜੀ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੇ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਇਸ ਟਾਈਮ ਅਸੀਂ ਬਹੁਤ ਹੀ ਜ਼ਿਆਦਾ ਦੁਵਿਧਾ 'ਚ ਫਸ ਚੁੱਕੇ ਹਾਂ ਗਾਇਸ। ਆ ਦੇਖੋ, ਅਸੀਂ ਮੈਂ ਮੋਟਰ ਚਲਾਉਂਦਾ ਵਾਂ, ਮੋਟਰ ਚਲਾਤੀ ਆ ਤੇ ਗਾਇਸ ਸਾਡੀ ਮੋਟਰ 'ਚ ਪਾਣੀ ਨਹੀਂ ਆ ਰਿਹਾ, ਟੈਂਕੀ 'ਚ ਵੀ ਨਹੀਂ ਆ ਰਿਹਾ। ਗਾਇਸ, ਸਾਡਾ ਕੰਮ ਔਖਾ ਹੋ ਚੁੱਕਿਆ ਵਾ, ਅਸੀਂ ਗਾਇਸ ਫਸ ਚੁੱਕੇ ਹਾਂ।
ਇਹਨੂੰ ਮੇਥੇ ਭੁੰਨ ਕੇ ਪਾ ਲਾ, ਜੀਰਾ ਪਾ ਲਾ।
ਸਾਡੇ ਘਰੇ ਆਟਾ ਗੁੰਨਣ ਨੂੰ ਵੀ ਪਾਣੀ ਨਹੀਂ ਹੈਗਾ।
ਕਾਲੀ ਮਿਰਚ ਪਾਣਾ।
ਗਾਇਸ, ਪਾਪਾ ਤਾਂ ਮੇਰੇ ਬਿਮਾਰ ਨੇ, ਵਿਚਾਰੇ ਪਏ ਹੋਏ ਨੇ, ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਪਿਆਗਾ। ਤੇ ਗਾਇਸ, ਇੱਧਰ ਦੋਨੇ ਚੁਗਲੀਆਂ ਕਰੀ ਜਾਂਦੀਆਂ ਨੇ। ਮੰਮੀ, ਭੁੱਖ ਲੱਗੀ ਹੈ ਯਾਰ।
ਮੰਮੀ, ਚੱਲ ਯਾਰ ਚੱਲੀਏ।
ਯਾਰ ਦੁੱਖ ਭਰੀ ਕਹਾਣੀ ਸੁਣਾਤੀ।
ਹਾਂ।
ਫਿਰ ਅੱਜ ਚੱਲ ਜਾਓਗੇ, ਸਵੇਰੇ ਕੀ ਬਣੂਗਾ?
ਗਾਇਸ ਦੇਖੋ, ਅਸੀਂ ਕਿਆ ਮੈਂ ਗਾਇਸ, ਨਹੀਂ ਨਹੀਂ ਗਾਇਸ, ਇਹਨਾਂ ਨੂੰ
ਖਾ ਕੇ ਲੇਟ ਜਾਓਗੇ ਸਵੇਰੇ, ਫਿਰ ਜਾਣਾ ਨਹੀਂ
ਉਹ ਨਹੀਂ ਸੁਣਾਈ ਮੈਂ ਹਜੇ, ਹਜੇ ਤਾਂ ਮੈਂ ਦੱਸਿਆ ਨਹੀਂ ਕੁਛ ਯਾਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਕਰ, ਇੱਧਰ ਕਰ। ਗਾਇਸ ਦੇਖੋ, ਮੈਂ ਇਹਨਾਂ ਨੂੰ ਕਿਹਾ ਕਿ ਆਪਾਂ ਬਫੇਟ ਚੱਲਦੇ ਆ, ਉੱਥੇ ਸਾਰਾ ਕੁਝ ਵਧੀਆ ਵਾ ਹਨਾ, ਜੰਗਲ ਪਾਣੀ ਜਾਣ ਨੂੰ ਵੀ ਵਧੀਆ ਵਾ ਉੱਥੇ ਖਾਣ ਪੀਣ ਨੂੰ ਵੀ ਹਨਾ।
ਵੀ ਜੰਗਲ ਪਾਣੀ।
ਆਹ ਬੰਦੇ ਨੂੰ ਆਇਆ ਹੋਇਆ ਵਾ ਜੰਗਲ ਪਾਣੀ, ਠੀਕ ਆ? ਆਹ ਬੰਦੇ ਨੂੰ ਆਇਆ ਹੋਇਆ ਜੰਗਲ ਪਾਣੀ ਤੇ ਉਹ ਜਿਹੜਾ ਵਲੌਗ ਬਣਾਉਂਦਾ ਵਾ, ਉਹਨੂੰ ਲੱਗੀ ਭੁੱਖ ਤੇ ਮੈਨੂੰ ਵੀ ਲੱਗੀ ਆ ਭੁੱਖ, ਉਹ ਬੰਦਾ ਬਿਮਾਰ ਆ।
ਪਾਪਾ,
ਹੁਣ ਸਾਡੀ ਕਿਸੇ ਦੀ ਵਾਈਬ ਨਹੀਂ ਮੈਚ ਹੋ ਰਹੀ।
ਪਾਪਾ, ਭੁੱਖ ਲੱਗੀ ਆ? ਹਾਂ, ਲੱਗੀ ਆ। ਮੈਂ
ਇੱਧਰ ਕਰ ਥੋੜਾ, ਇੱਧਰ ਕਰ।
ਖਿਚੜੀ ਬਣਾ ਦਾਂ
ਹਜੇ ਨਹੀਂ, ਨਹੀਂ, ਹਜੇ ਪਾਣੀ
ਪਾਪਾ, ਖਿਚੜੀ ਬਣਾ ਦਾਂ?
ਬਣਾਉਣੀ ਕਿਆ ਚੱਲ ਲੱਸੀ
ਪਾਣੀ ਜਮਾ ਹੀ ਨਹੀਂ।
ਇੱਕ ਮਿੰਟ ਯਾਰ, ਮੈਂ ਇੱਕ ਮਿੰਟ, ਮੈਂ ਹਜੇ ਆਪਣੇ ਦੁੱਖ ਭਰੀ ਕਹਾਣੀ ਸੁਣਾਉਣਾ।
ਡਰਾਈਵਰ ਵੀ ਖਾਲੀ, ਟਿਕਟ ਵੀ ਖਾਲੀ।
ਮੈਂ ਇਹਨੂੰ ਆਈ ਆ ਜੰਗਲ ਪਾਣੀ, ਠੀਕ ਆ, ਸਾਨੂੰ ਲੱਗਿਆ ਭੁੱਖ, ਉਹ ਬੰਦਾ ਬਿਮਾਰ ਆ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਕਰ ਲਈ, ਅਸੀਂ ਖਾ ਲਾਂਗੇ।
ਆਏ ਹਾਏ, ਨਹੀਂ ਨਹੀਂ, ਤੂੰ ਹੀ ਮੈਨੂੰ ਨਹੀਂ। ਤਾਂ ਚਲੋ ਦੋਸਤੋ, ਪਰਨਾ ਬੰਨ੍ਹਦੇ ਆ। ਚੱਲਣਾ ਕਿੱਥੇ ਫਿਰ? ਬਫੇ, ਬਫੇ, ਬਫੇ। ਬੋਲੋ ਬੋਲੋ। ਗਾਇਸ, ਮੇਰਾ ਇਰਾਦਾ ਨਹੀਂ ਬਫੇ ਜਾਣ ਦਾ।
ਯਾਰ ਬਾਬੇ ਚੱਲਦੇ ਆ।
ਪਾਪਾ, ਖਾਣਾ ਕੁਛ? ਭੁੱਖ ਨੀ ਲੱਗੀ?
ਯਾਰ ਪਾਪਾ ਤਾਂ ਬਿਮਾਰ ਨੇ, ਪਾਪਾ ਨੂੰ ਬਾਹਰਲਾ ਖਾਣਾ ਦੇਣਾ ਵਾ ਹੁਣ।
ਤੇ ਉਹੀ ਤਾਂ ਕਿ ਘਰ ਅੱਗੇ ਖਾਣਾ ਚੱਲਦੇ ਆ ਬਫੇ।
ਯਾਰ ਪਿੰਡ ਹੀ ਚਲੇ ਚੱਲਦੇ, 4 ਦਿਨ ਰਹੇ ਉਹਨੇ ਉੱਥੇ ਹੀ।
ਕਰਦੇ ਫੋਨ ਕਿ ਅਸੀਂ ਆਉਂਦੇ ਆ ਕਿ ਸਾਡਾ ਨੀ ਦਿਲ ਲੱਗਾ ਉੱਥੇ।
ਆ ਗਏ, ਇੱਥੇ ਹੀ ਰਹਾਂਗੇ 4 ਦਿਨ। ਹੁਣ ਪੈਕਿੰਗ ਕਰਕੇ ਚੱਲਦੇ ਹਾਂ, ਹੁਣ ਟੱਚੀ ਲਾ ਲਿਆ ਉੱਤੋਂ।
ਨਹੀਂ,
ਯਾਰ 4 ਦਿਨ ਰਹੇ ਉਹਨੇ, ਐਡੀ ਕਿੱਡੀ ਕੁ ਗੱਲ ਆ, ਘਰ ਆਪਣਾ ਵਾ, ਸਾਰਾ ਕੁਝ ਉੱਥੇ ਹੈਗਾ ਵਾ।
ਯਾਰ, ਉਹ ਸਾਡੇ ਤਾਂ ਕੰਮ ਤੇ ਭੱਜ ਜਾਂਦੇ ਆ
ਤੇ ਤੁਸੀਂ ਕੀ ਲੈ ਹੁਣ ਤੁਹਾਡੇ ਕੋਲ ਉਹ ਬੈਠੇ ਹੋਏ ਆ ਇੱਥੇ, ਤੁਹਾਨੂੰ ਤਾਂ ਪਾਣੀ ਚਾਹੀਦਾ ਮੇਨ।
ਯਾਰ। ਪਰ ਤੁਸੀਂ ਮਤਲਬ ਉਹਨਾਂ ਕਰਕੇ ਨਹੀਂ ਜਾਣਾ, ਪਾਣੀ ਕਰਕੇ ਜਾਣਾ।
ਉਹ ਤਾਂ ਸਾਫ਼ ਆਬਵੀਅਸਲੀ ਕਿ ਅਸੀਂ ਪਾਣੀ ਕਰਕੇ 4 ਦਿਨ ਰਵਾਂਗੇ, ਉਦਾਂ ਅਸੀਂ ਰਹਿੰਦੇ ਆ।
ਯਾਰ ਗਾਇਸ, ਕੀ ਕੀਤਾ ਜਾਵੇ? ਸਾਡਾ ਕੋਈ ਹੀਲਾ ਕਰੋ।
ਗਾਈਜ਼, ਉੱਥੇ ਪਟਾਕੇ ਪਏ, ਜਿਹੜੀ ਅੱਗ ਲੱਗੀ ਹੈ ਨਾ, ਤੇ ਬਾਰਿਸ਼ ਕੱਲ ਨੂੰ ਵੀ ਸਾਰਾ ਦਿਨ ਪੈਣੀ ਹੈ।
ਇੱਕ ਹਫਤਾ ਪੂਰਾ ਬਾਰਿਸ਼ ਆ।
ਤੇ ਬਾਰਿਸ਼ ਆ ਗਈ ਤੇ ਵਧੀਆ ਰੁੜਾਂਗੇ, ਇਕੱਠੇ ਹੀ ਰੁੜਾਂਗੇ ਉੱਥੇ ਸਾਰੇ ਜਣੇ।
ਇਕੱਠੇ ਰੁੜਾ।
ਉੱਥੇ ਤਾਂ ਆ ਵੀ ਛੇਤੀ ਜਾਣੀ ਆ।
ਭੈਣ ਜੋ ਵੀਰੋ, ਸ਼ੁਕਰ ਆ ਤੁਹਾਡੇ ਆ ਲਾਈਟ ਹੈਗੀ ਆ, ਉਹਨਾਂ ਦੇ ਤਾਂ ਵਿਚਾਰਿਆਂ ਦੇ ਐਡੀ ਕਿ ਲਾਈਟ ਵੀ ਹੈ ਨਹੀਂ ਗੀ।
ਹੈਗੀ ਆ, ਆ ਗਈ
4-5 ਦਿਨਾਂ ਦੇ ਨਹੀਂ ਹੈਗੀ, ਹੁਣ ਆ ਗਈ ਲੱਗਦਾ।
ਹੁਣ ਤਾਂ ਆ ਗਈ। ਗਾਇਸ, ਸਾਡਾ ਤਾਂ ਬਾਹਲਾ ਹੀ ਔਖਾ ਹਾਲ ਹੋਇਆ ਪਿਆ ਵਾ।
ਆ ਬੰਦੇ ਦਾ ਬੜਾ ਹੀ ਔਖਾ।
ਗਾਇਸ, ਮੈਨੂੰ ਨਹੀਂ ਆ ਗਾਇਸ, ਮੈਨੂੰ ਮੈਂ ਦੱਸਿਆ ਹੋਇਆ, ਆਪਾਂ ਪਹਿਲਾਂ ਕੰਮ ਕਰ ਲਿਆ ਸੀਗਾ ਸਾ ਮੈਂ ਤਾਂ ਨਹੀਂ ਔਖਾ ਹੈਗਾ। ਤੁਸੀਂ ਆ, ਤੂੰ ਵੀ ਨਹੀਂ ਔਖਾ। ਚਲੋ ਫਿਰ ਚੱਲੀਏ। ਚਲੋ ਦੋਸਤੋ, ਪਰਨਾ ਬੰਨ੍ਹਦੇ ਆ, ਖਿੱਚਦੇ ਆ ਤਿਆਰੀ, ਚੱਲਦੇ ਆ।
ਸਹੀ ਗੱਲ, ਫਿਰ ਯਾਰ ਕੁਝ ਖਾਣ ਨੂੰ ਚੱਲਦੇ ਆ।
ਗਾਇਸ, ਪਾਣੀ ਆ ਗਿਆ ਸਾਡੇ।
ਕਿੱਥੇ ਆ ਗਿਆ? ਹਜੇ ਤਾਂ ਬਾਬੇ ਅੱਗੇ ਅਰਦਾਸ ਚੱਲ ਰਹੀ।
ਜੈ ਖਵਾਜਾ ਪੀਰ
ਮੈਂ ਤਾਂ ਭਗਦੀ ਹੁੰਦੀ
ਜੈ ਬਾਬਾ ਖਵਾਜਾ ਪੀਰ।
ਧੰਨ ਪੀਰ ਨਾਨਕ ਗੁਰਦਾਸ ਦਾ।
ਆ, ਦੇਖ ਲਓ ਗਾਇਸ।
ਓਏ ਬਾਬਿਆਂ ਦਾ ਮਜ਼ਾਕ ਨਹੀਂ ਉਡਾਉਣਾ।
ਉਹ ਮੈਂ ਮਜ਼ਾਕ ਥੋੜੀ ਡਾਇਆ,
ਉਹ ਬਦਤਮੀਜ਼ ਨੂੰ ਅਕਲ ਨਹੀਂ ਹੈਗੀ, ਬਲੌਗ 'ਚ ਪੈਣਾ ਵਾ ਤੈਨੂੰ ਪਤਾ।
ਤੇ ਮੈਂ ਮਜ਼ਾਕ ਥੋੜੀ ਡਾਇਆ ਵਾ। ਤੇ ਉਹ ਜਿਹੜੇ ਝੂਟੇ 'ਤੇ ਬਹਿ ਕੇ ਇੰਨੇ ਬਾਬਾ ਦੇ ਨਾਲ ਲੈ ਲੈਂਦੇ ਇਕੱਠੇ, ਉਹ ਉਹਨਾਂ ਥੱਲੇ ਕੀ ਕਹਿੰਦੇ ਹੁੰਦੇ ਕਮੈਂਟ ਕਰਕੇ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਮੈਂ ਕਹਣਾ
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਪਾਣੀ ਆ ਜਾਵੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਣੀ ਆ ਜਾਵੇ ਕਹਿੰਦਾ।
ਬਾਬਾ ਸਿਰੇ ਲੱਡੂਆਂ ਦਾ ਡੱਬਾ ਚੜਾ ਕੇ ਜਾਊਂਗਾ।
ਹਾਏ ਕਿੱਥੇ ਚੜਾ ਕੇ ਆਉਣਾ ਇਹਨਾਂ ਦੇ
ਬਾਬਾ ਜੀ ਸਿੰਘ ਜੀ ਪਾਣੀ ਆ ਜੇ, ਸਾਡੀ ਟੈਂਕੀ ਭਰ ਜੇ।
ਡੱਬਾ, ਕਿੱਥੇ ਚੜਾਉਣਾ ਇਹ ਦੱਸ ਦੇ ਤੂੰ ਬਸ, ਆਪਾਂ ਡੱਬਾ ਲੈ ਕੇ ਜਾਣਾ ਸਵੇਰੇ। ਪਾਣੀ ਤਾਂ ਆਇਆ ਲੈ ਇੱਕ ਨਹੀਂ, ਮੈਨੂੰ ਸਮਝ ਨਹੀਂ ਆਉਂਦੀ, ਉੱਤੋਂ ਰੱਬ ਵਰ ਵਰ ਕੇ ਥੱਲੇ ਹੜ੍ਹ ਆਈ ਜਾਂਦਾ, ਟੈਂਕੀ 'ਚ ਸਾਡੇ ਪਾਣੀ ਹੈ ਨਹੀਂ।
ਸਾਡੀ ਗਲੀ 'ਚ ਸੋਕਾ ਗਿਆ।
ਸਾਡੇ ਪਾਣੀ ਦੀ ਇੱਕ ਬੂੰਦ ਨਹੀਂ, ਪੀਣ ਤੱਕ ਪਾਣੀ ਨਹੀਂ ਹੈਗਾ।
ਕੈਮਰੇ ਤੇ ਲਾਈਟਾਂ ਤੇ ਲਾ ਦੋ,
ਜਾਂ ਇਹ ਕੈਮਰੇ ਦੀਆਂ ਲਾਈਟਾਂ ਲਾਏ।
ਕੋਈ ਕਵਰ ਤਾਂ ਕਰ ਲਿਆ ਕਰੋ।
ਲਿਆ ਫੋਨ ਚੱਕ ਕੇ ਸ਼ੋਰ,
ਰੁਕ ਜਾ ਫਿਰ, ਚਲੋ ਗਾਇਸ ਅੰਦਰ ਚੱਲੀਏ।
मैं तो चुल्लू पर पानी से ना पानी उठा दूं, आप क्या जानते हैं। खड़ जा, एक मिनट, हवा निकल लग।
ਉਹ ਪੀਂਦੀ ਹੈ, ਇੱਕ ਮਿੰਟ।
हेलो, मैं तो चुल्ली पर पानी से ना पानी उठा दूं जी, दे देखो।
ਇਹ ਲੈ ਵੀ ਕਹਾਂ ਪਰ ਮੈਂ ਬਣਾ ਤਾਂ ਰਹੀ ਆ, ਫਿਰ ਤੂੰ ਹੀ ਖੇਡਾਂ ਕਰਦਾ ਮਾ।
ਇੱਕ ਸਾਈਡ ਫੜਾ ਦੇ ਫੋਨ।
ਗਾਇਸ, ਪਾਣੀ ਆ ਜਾਵੇ।
ਗਾਇਸ ਕਿਸੇ ਦੇ ਪਾਣੀ ਹੈਗਾ ਸਾਨੂੰ ਭੇਜ ਦਿਓ।
ਬਾਬਾ 51 ਰੁਪਏ ਡੱਬੇ ਤੇ ਰੱਖ ਕੇ ਦੇ ਜਾਊਗਾ।
ਕੜਾਈ ਦੇ ਕੇ ਆਓ ਯਾਰ
ਪਾਣੀ ਦੀ ਵਜ੍ਹਾ ਕਰਕੇ ਨਾ ਸਾਡਾ ਕੰਮ ਵੀ ਲੇਟ ਹੋ ਰਿਹਾ ਵਾ। ਕਾਹਦੀ ਵਜ੍ਹਾ ਕਰਕੇ ਕਿਹਾ ਮੈਂ?
ਪਾਣੀ ਦੀ।
ਪਾਣੀ ਦੀ ਕਿਹਾ ਨਾ, ਮੈਂ ਕੜਾਈ ਦੀ ਕਹੀ ਜਾਂਦੀ
ਹਾਂ,
ਪਾਪਾ ਆਪਾਂ ਕਿੱਥੇ ਗਿਆ?
ਫਿਰ।
ਮੰਮੀ ਇੱਥੇ
ਮੈਂ ਪਾਪਾ ਜੀ ਕਿੱਥੇ
ਉੱਥੀ ਭੰਨ ਤੇਰੀ ਮੈਂ
ਕਿੱਦਾਂ।
ਯਾਰ ਪਾਣੀ ਚ ਸਮੈਲ
ਗਾਇਸ, ਚਲੋ ਪਾਣੀ ਚੜਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਪਾਣੀ ਚੜਾ ਲਈ, ਕੋਠੇ ਚੜਾ ਪਾਣੀ ਟੈਂਕੀ ਚੜਾ।
ਚਕਾਈਏ
ਨਹੀਂ ਨਹੀਂ ਯਾਰ, ਹਾਂ ਦੇਖੋ ਗਾਇਸ,
ਓਏ ਲੱਫੜ ਮਾਰ ਮੂੰਹ ਤੇ ਫੂਕਾ।
ਕਰਦੇ ਕਰਦੇ ਉਲਟੀ ਕਰਦੇ।
ਗਾਇਸ ਬਾਅਦ ਚੋਂ
ਆਰਾਮ ਨਾਲ, ਆਰਾਮ ਨਾਲ, ਛੇਤੀ ਕਰ, ਅਸੀਂ ਅੱਗੇ ਜਾਣਾ।
ਅਸੀਂ
ਛੇਤੀ ਕਰ, ਸਾਨੂੰ ਬਹੁਤ ਲੋੜ ਆ।
ਮੈਨੂੰ ਗੁੱਸਾ ਚੜੀ ਜਾਂਦਾ, ਮੈਂ ਟੂਟੀ ਸੀ ਪੱਟ ਦਿੰਦੀ, ਇੱਥੇ ਹੀ ਆਉਂਦਾ ਨਾ ਪਾਣੀ।
ਪਾਣੀ ਟੂਟੀ ਚ ਨਹੀਂ ਆਉਂਦਾ ਕੱਲਾ,
ਕੱਪੜੇ ਬੰਦ ਕਰ ਕਰਕੇ ਕਰਨਾ ਬੰਦ ਕਰਨਾ ਪਊਗਾ ਪਾਣੀ।
ਹਾਂ ਇਦਾਂ ਹੋ ਜੇ ਚਾਹੇ ਟੂਟੀ ਤਾਂ ਲੱਗੂਗੀ ਦੁਬਾਰਾ।
ਠੁੱਡੀ ਤੇ ਲੱਗੂਗੀ।
ਫਿਰ ਪਾਣੀ ਐ ਤਾਂ।
ਫਿਰ ਐ ਕਰਕੇ ਡਿਸ਼ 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 ਐ ਕਰ।
ਏ ਰੱਬਾ, ਇਹ ਪਾਗਲ ਜਨਤਾ ਸਾਡੇ ਘਰੇ ਕਿੱਥੋਂ ਆਈ ਹੈ?
ਇਹ ਕੁੱਤਾ।
ਤੇਰੀ ਭੈਣ ਨੂੰ ਪਾਣੀ ਆ ਗਿਆ ਬੋਈ ਬਣ ਕੇ।
ਓਏ ਪਾਣੀ ਨੂੰ ਗਾਲ ਨਹੀਂ ਕੱਢਣੀ
ਟੂਟੀ ਨੂੰ ਕਿਹਾ ਮੈਂ, ਟੂਟੀ ਨੂੰ।
ਬਾਬਾ ਏ।
ਪਾਣੀ ਬਾਬਾ।
ਹਾਂ, ਖਵਾਜਾ ਪੀਰ ਦਾ ਇਹ ਹੋਇਆ ਪਹਿਰਾ ਹੁੰਦਾ।
ਜੈ ਖਵਾਜਾ ਪੀਰ ਜੀ। ਬਾਬਾ ਜੀ ਪਾਣੀ ਆ ਜਾਏ ਅੱਗੇ ਤੋਂ ਬਾਅਦ।
ਉੱਪਰ ਜਾ ਕੇ ਹੋ ਗਿਆ ਸੀ ਮੇਰੇ ਤੇ ਕਿੱਥੋਂ ਹੋ ਗਿਆ
ਉਹ ਚੱਕ।
ਖਵਾਜਾ ਪੀਰ ਜੀ ਆ ਗਏ ਸੀ। ਖਵਾਜਾ ਪੀਰ ਬਾਬਾ ਜੀ, ਬਾਬਾ ਜੀ ਆ ਜਾਓ।
ਬਾਬੇ ਦੀ।
ਗਏ, ਚਲੋ ਤੁਹਾਨੂੰ ਬਾਅਦ ਚ ਮਿਲਦੇ ਆ।
ਬਾਬਾ ਜੀ ਸਾਈਡ ਤੇ ਕੜਾਈ ਸੀਗੀ। ਦੋਸਤੋ, ਬਾਬਾ ਜੀ ਨੇ ਲੱਡੂਆਂ ਦਾ ਡੱਬਾ ਸਵੀਕਾਰ ਕਰ ਲਿਆ, ਆਪਣੇ ਪਾਣੀ ਧੜਾ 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 ਆ ਗਿਆ ਵਾ। ਨਹੀਂ ਤੂੰ ਹੱਸਦਾ ਕਾਹਤੋਂ ਪਿਆ ਮੈਨੂੰ ਦੇਖ ਕੇ? ਚੱਲ ਕੋਈ ਨਾ, ਹੁਣ ਤਾਂ ਹੱਸਿਆ ਚਾਹੇ, ਹੁਣ ਭਾਜੀ ਮਿਲਾ ਤੁਹਾਡਾ। ਗਾਇਸ ਦੇਖਦੇ ਹਾਂ ਆਪਣੇ ਪਾਣੀ ਚੜਿਆ ਕਿੰਨੇ ਕੁ ਟੈਂਕੀ 'ਚ, ਚੈੱਕ ਕਰਦੇ ਹਾਂ। ਗਾਇਸ ਚਲਾਈ ਤਾਂ ਕਰਦੀ ਹੋਈ ਹੈ। ਗਾਇਸ ਆ ਗਿਆ, ਹਾਏ ਆਈ ਜਾਂਦਾ ਗਾਇਸ। ਹੁਣ ਤਾਂ ਮੈਂ ਚਾਅ ਚੜਿਆ ਹੋਇਆ ਆਈ,
ਆ ਪੱਖਾ ਹੀ ਬੰਦ ਕਰਕੇ ਚਲੋ।
ਮੈਨੂੰ ਚਾਅ ਚੜਿਆ ਪਿਆ ਦੋਸਤੋ, ਸਾਡੇ ਪਾਣੀ ਆ ਗਿਆ। ਪਾਪਾ ਤੁਹਾਨੂੰ ਚਾਅ ਚੜਿਆ?
ਚੜਿਆ, ਬਿਲਕੁਲ ਚੜਿਆ। ਮੈਂ ਤਾਂ ਗੋਲ ਕਰਕੇ ਠੀਕ ਕਰਾ ਕੇ ਆਇਆ।
ਦਵਾਈ ਲਓ।
ਦਵਾਈ ਲੈ ਲਓ। ਆ ਪੱਖਾ ਹੀ ਲਾ, ਪੱਖਾ ਕਿਉਂ ਬੰਦ ਕਰਤਾ?
ਉਹ ਬਾਹਰ ਜਾਂਦੀ ਨਾ ਕੈਮਰੇ 'ਚ। ਗਾਇਸ ਆਹ ਦੇਖੋ ਤੇ ਡੋਂਗੇ ਮੇ ਲੱਗੇ हैं ਕੂਤੇ, ਇਹ ਪੀਲੇ ਰੰਗ ਕੇ ਕੂਤੇ। ਸਾਈਕਲ ਦੇ ਕੁੱਤੇ ਫੇਲ ਹੋ ਜਾਂਦੇ ਆ, ਕੁੱਤੇ। ਇੰਨਾ ਭਿਉਣਾ ਸੀ ਸਾਈਕਲ। ਜਕਾਰਾ ਬੁਲਾਵੇ ਨਿਹਾਲ ਹੋਈ ਜਾਵੇ, ਮੰਮਾ ਜੀ ਦੇ ਮਨ ਨੂੰ ਭਾਵੇ।
ਹਾਏ ਬਾਹ
ਕੁੱਤੀ ਯਾਰ ਮਾੜੀ ਮੇਰੀ ਵੀ ਬੜੀ ਦਰਦ ਕਰਦੀ।
ਯਾਰ, ਪਤਾ ਨਹੀਂ ਕਿ ਮੇਰੀ ਵੀ ਕਰਦੀ ਆ।
ਇਕੱਠੇ ਤੇਰਾ ਮੇਰਾ ਗੂੜਾ ਪਿਆਰ ਨਾ।
ਮੇਰੀ ਵੀ ਵਾਲੀ ਬਾਂਹ ਬੜੀ ਦਰਦ।
ਗੂੜੇ ਪਿਆਰ ਦੇ ਲੱਗਦਾ ਤੇਰੇ ਵਾਲੀ ਤਾਂ ਤੇਰੀ ਇੱਧਰ ਦੀ ਨਾ, ਮੇਰੀ ਆ ਖੱਬੀ ਹੁੰਦੀ।
ਨਹੀਂ ਨਹੀਂ, ਫਿਰ ਇੱਧਰ ਇੱਧਰ ਆ ਫੇਫੜੇ ਦਾ ਅਟੈਕ ਆਇਆ ਹੁੰਦਾ ਫੇਫੜੇ ਨੂੰ।
ਕੁੱਤਾ।
ਮੰਮੀ ਮੈਨੂੰ ਇੱਕ ਕੁੜੀ ਪਤਾ ਕਹਿੰਦੀ ਇੱਧਰ, ਕਹਿੰਦੀ ਰੁਕ ਜਾ, ਮੈਨੂੰ ਇੱਕ ਕੁੜੀ ਪਤਾ ਕਹਿੰਦੀ ਮੰਮੀ, ਕਹਿੰਦੀ ਤੇਰੇ ਸਭ ਤੋਂ ਵੱਧ ਦਿਲ ਦੇ ਨੇੜੇ ਕੌਣ ਆ?
ਕੁੱਤੇ ਪਾਣੀ ਲੈ ਲੈ।
ਮੈਂ ਕਿਹਾ ਯਾਰ ਤੂੰ ਇਹੀ ਗੱਲ ਦਾ ਜਵਾਬ ਸੁਣਨਾ ਨਾ, ਮੈਂ ਤੈਨੂੰ ਦੱਸ ਦਿੰਦਾ, ਪਰ ਬੁਰਾ ਨਾ ਮੰਨੀ। ਕਹਿੰਦੀ ਹਾਂ ਦੱਸੋ। ਮੈਂ ਕਿਹਾ ਦੁਬਾਰਾ ਕੁਐਸਚਨ ਪੁੱਛ। ਕਹਿੰਦੀ ਤੁਹਾਡੇ ਦਿਲ ਦੇ ਸਭ ਤੋਂ ਨੇੜੇ ਕੌਣ ਆ? ਮੈਂ ਕਿਹਾ ਫੇਫੜੇ।
ਕੁੱਤਾ ਔਰ ਡੱਬਾ ਫੜਾ, ਤੂੰ ਕੰਮ ਦੀ ਗੱਲ ਕਰ।
ਤੁਹਾਡੇ ਦਿਲ ਦੇ ਸਭ ਤੋਂ ਵੱਧ ਨੇੜੇ ਕੌਣ ਆ?
ਮੈਨੂੰ
ਤੁਹਾਡੇ ਦਿਲ ਦੇ ਸਭ ਤੋਂ ਵੱਧ ਨੇੜੇ ਕੌਣ ਆ?
ਮੇਰੇ ਤਾਂ ਨੇੜੇ ਕੋਈ ਵੀ ਨਹੀਂ ਹੈਗਾ।
ਹਾਏ ਮੈਨੂੰ ਪਤਾ ਹੀ ਸੀਗਾ। ਹਾਏ ਦੇਖਿਆ ਸੱਚ ਬੋਲਿਆ।
ਕਈ ਪਰਨਾ ਬਦਲ ਗਿਆ। ਲਾਲਾ ਯਾਰ, ਐ ਲਾੜਾ ਮੇਰੇ ਤਾਂ ਬਾਂਹ ਹੁੰਦੀ, ਮੈਨੂੰ ਤਾਂ ਆਹ ਫੜਾ ਡੱਬਾ।
ਮੈਨੂੰ ਉਧਰ ਫਿਲਟਰ ਸਾਹਿਬ ਨਿਕਲ ਮੇਰਾ।
ਰਹਿਣ ਦੋ, ਐਡੀ ਸ਼ਿਮਲਾ ਬਣਿਆ ਪਿਆ।
ਨਹੀਂ।
ਹਾਂ,
ਗਾਇਸ ਡੇਟ ਨਾ ਉਹ ਰੇਟ ਗਾਇਸ ਰੇਟ ਅਨਾਉਂਸ ਹੋ ਚੁੱਕੀ ਹੈ। ਓਨਲੀ 12 12
ਤਿੰਨ।
10
1210 ਰੁਪਏ।
1210 रुपया रेट है गाइस इसका। और जो मेरे भाई बिहार से देखने वाले हैं, इनके रिश्तेदार, वो जल्दी से ऑर्डर कर लें,
ਮੰਮੀ ਬਕਵਾਸ ਕਰਦਾ ਵਾ, ਦੇਖ ਲਓ।
ਠੀਕ ਹੈ ਜੀ। ਹੋਰ ਤੇ ਜਿਹੜੇ ਮੇਰੇ ਭੈਣ ਭਰਾ
ਗਾਇਸ ਆ ਦੇਖ ਇੱਧਰ, ਆ ਦੇਖ ਇੱਧਰ, ਐਂ ਕਰਕੇ ਇਹ ਆਪਾਂ ਪੈਕ ਕਰਕੇ ਭੇਜਣਾ, ਠੀਕ ਹੈ? ਆਪਣੇ ਪੈਕਿੰਗ ਏਦਾਂ ਆਏਗੀ।
ਨਾ ਡੁੱਲਣ ਦਾ ਡਰ ਨਾ ਕੁਛ।
ਓਕੇ ਜੀ, ਆਰਡਰ ਆ ਗਿਆ, ਪਹਿਲਾ ਆਰਡਰ ਪੈਕ ਹੋ ਚੁੱਕਿਆ ਹੈ ਤੇ ਆਪਾਂ ਇਹ ਭੇਜਣਾ ਹੈ ਕੱਲ ਨੂੰ, ਠੀਕ ਹੈ ਜੀ? ਜਲਦੀ ਜਲਦੀ ਆਰਡਰ ਬੁੱਕ ਕਰ ਲਓ। ਲਓ ਜੀ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲੋ ਦੋਸਤੋ, ਇੱਕ ਸੁੱਖ ਹੋਰ ਸੁੱਖ ਲੈਣਾ ਫੜੀ, ਉਹ ਬੱਚੋ ਸੁਣੋ।
ਇੱਧਰ ਕਿਹਦੇ ਰੀਤ ਦੀ ਸੁੱਖਣਾ।
ਖਲੀ ਤੱਕੂ ਤੱਕੂ
ਅਰਦਾਸ 'ਚ ਬੋਲਣਾ ਨਹੀਂ ਚਾਹੀਦਾ ਗਾਇਜ਼, ਮੈਂ ਤਾਂ ਹੀ ਨਹੀਂ ਬੋਲੀ। ਇਹ ਪਤਾ ਨਹੀਂ ਕੀ ਸੁੱਖ ਕੇ ਆਇਆ ਹੁਣ, ਕੀ ਸੁੱਖਣਾ ਸੁੱਖ ਕੇ ਆਇਆ।
ਨਹੀਂ ਦੱਸਣੀ।
ਕਿੰਨੇ ਡੱਬੇ ਸੁੱਖੇ ਆਏ ਦੱਸ ਦੇ,
ਇੱਕ ਹੀ ਸਿੱਖਿਆ ਤਾਂ ਇੱਕ ਹੀ ਆ।
ਚੜਾਉਣਾ ਕਿੱਥੇ ਆ ਵੀ ਦੱਸ ਦੇ।
ਸਾਂਝਾ ਕਰ ਲੈ ਸਾਂਝਾ, ਪਾਣੀ ਵਾਲਾ ਤੇ ਇੱਕ ਹੋਰ ਸਾਂਝਾ ਕਰ ਲੈ।
ਅੱਛਾ
ਕਹਿੰਦਾ ਮੈਨੂੰ ਬਹੂ ਦੇ ਦੇ ਬਾਬਾ।
ਲੈ ਪੁੱਠੀਆਂ ਜਿਹੀਆਂ ਗੱਲਾਂ, ਪੁੱਠੀਆਂ ਗੱਲਾਂ ਕਰਦੇ।
ਲੱਡ ਗਏ ਜੀ ਇਹਦੇ। ਹਾਏ, ਇੱਕ ਦੋ ਹੋਰ ਛੱਡ।
ਲੋ।
ਬਕਵਾਸ ਬਕਵਾਸ ਕਿਵੇਂ ਕਰਦੀ ਆ? ਢਾਲਾ ਢਾਲਾ ਨੇ ਮਾਰਦੇ ਮਾਰਦੇ
ਗਾਇਸ ਅਸੀਂ ਸਭ ਖੇਡਦੇ ਪਏ ਆ। ਇਦਾਂ ਕਰਕੇ ਥੋੜੀ ਮਾਰਦੇ ਓਏ, ਪਾਣੀ ਇਦਾਂ ਥੋੜੀ ਮਾਰਦੇ।
ਭਾਂਡੇ ਡੁੱਲ ਜਾਣੇ।
ਗਾਇਸ YouTube ਵਾਲ ਬੱਚੋ ਸੁਣੋ।
ਹਾਂ ਦੱਸ।
ਨਹੀਂ ਨਹੀਂ ਬੱਚੋ, ਤੂੰ ਆਪਣੀ ਸੀਕ੍ਰੇਟ ਕਰਨਾ।
ਅੱਛਾ ਫੜੀ ਛੇਤੀ ਨਾਲ ਨੇ, ਮੇਰੇ ਪੈਣ ਦਾ ਜੀ ਕਰਦਾ ਮੇਰੇ
ਬੜਾ ਹੋ ਗਿਆ ਪਾਣੀ ਪੀਣਾ।
ਤਾਂ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨੇ ਗਾਇਸ।
ਢਿੱਡ 'ਚ।
ਆਪਣੀ ਡੱਬੀ ਦਾ ਰੇਟ ਹੈਗਾ ਵਾ। ਗਾਇਸ ਮੇਰੇ ਹੁਲੀ ਨਾ ਜਾਇਓ, ਪੈਸੇ ਮੇਰੇ ਕੋਲ ਬਹੁਤ ਆ, ਮੈਂ ਕੱਪੜੇ ਨਹੀਂ ਪਾਉਂਦਾ, ਕੱਪੜੇ ਬਹੁਤ ਨੇ ਹਨਾ ਵੀ, ਮੈਂ ਚਾਹੇ ਖੜੇ ਪੈਰ ਦੁਕਾਨ ਖਰੀਦਣਾ, ਪਰ ਆਪਾਂ ਖਰੀਦੀ ਨਹੀਂ, ਤਾਂ ਕਰਕੇ ਮੈਂ ਇੱਦਾਂ ਰੋਲੇ ਪੋਲੇ ਜਿਹਾ ਰਹਿਣਾ ਵਾ।
ਯਾਰ
ਫੁਕਰੀ ਕੋ ਜ਼ਿਆਦੇ ਮਾਰ ਗਿਆ।
ਯਾਰ ਕਿਸੇ ਨੂੰ ਕੀ ਪਤਾ ਮੇਰੇ ਪਾਟਾ ਹੋਇਆ ਕੱਸਾ ਪਾਇਆ ਵਾ, ਤੁਸੀਂ ਕਿਉਂ ਦੱਸਦੇ ਹੋ?
ਅੱਛਾ ਅੱਛਾ ਅੱਛਾ।
ਗਾਇਸ ਆਹ ਦਵਾਈ ਦਾ ਰੇਟ ਹੈਗਾ ਵਾ 1210 ਰੁਪਿਆ। ਸਾਰੇ ਜਣੇ ਮੇਰੇ ਭੈਣ ਭਰਾ ਆਰਡਰ ਕਰਨ ਲਈ ਤਿਆਰ ਰਹੋ। ਐ ਕਰਕੇ ਵੀ ਖੇਡ ਸਕਦੇ ਇਹਦੇ ਨਾਲ।
ਗਾਇਸ ਇਹ ਬਕਵਾਸ ਬਹੁਤ ਕਰਦਾ, ਜਦੋਂ ਮੈਂ ਐਡਿਟ ਕਰਦੀ ਆ ਨਾ ਮੈਨੂੰ ਕਹੂਗਾ ਨਾ ਮੇਰੀ ਆਹ ਗੱਲ ਨਾ ਪਾਓ, ਮੈਨੂੰ ਸ਼ਰਮ ਆਉਂਦੀ ਆ, ਮੈਂ ਸਾਰਾ ਕੁਝ ਚੱਕ ਦਿੰਦੀ ਆ। ਹੋ ਗਿਆ ਦੇਖ, ਕਰੀ ਬਾਏ ਬਾਏ ਇੱਧਰ ਹੈਲੋ ਲਵ you all ਕਰੀ।
ਜਲਦ ਕਰ ਪਹਿਲੀ ਵਾਰ ਦੇਖਿਆ ਨਾ।
ਉਹਦੇ ਹੁਣ ਪਿਓ ਦੀ ਕੁੱਛੜ ਚ ਜਾ ਕੇ ਵੜ ਗਿਆ। ਉਹ ਦੇਖੋ ਉੱਧਰ ਪਿਆ, ਦੇਖੋ ਉੱਧਰ।
ਮੋਟਰ ਹੁਣ ਚੱਲਦੇ ਰਹਿਣ ਦੇਣੀ ਆ।
ਭੈਣੇ ਚੱਲਦੀ ਰਹਿਣ ਦੇ, ਮਸਾਂ ਤਾਂ ਪਾਣੀ ਆਇਆ, ਕਿੱਥੇ ਆ ਦੀਂਦੀ ਨੀ ਗੀ।
ਕਾਲੇ ਪੀਲੇ ਲੋਕ ਨਹੀਂ ਹੁੰਦੇ ਹੁੰਦੇ।
ਉਹ ਕਰੇ।
ਓਏ ਆ ਫੜ ਆਰਡਰ।
ਬਾਏ ਬਾਏ ਦੋਸਤੋ, love you to like comment share ਕਰ ਦਿਓ।